ਹਾਂਜੀ, ਕੀ ਹਾਲ ਚਾਲ ਆ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਆਪਣੇ ਪਿੰਡ ਬਾਜੀ ਆ ਮੋਟਰਸਾਈਕਲ ਵਾਲੀ, ਤੇ ਆਹ ਦੇਖ ਲਓ ਮੋਟਰਸਾਈਕਲ ਵਾਲੀ ਅੱਜ ਬਾਜੀ ਆ, ਗਰੁੱਪ ਦੀ ਪਹਿਲੀ ਬਾਜੀ ਆਪਣੇ ਦੀ, ਤੇ ਅੱਠ ਬਾਜੀਆਂ ਇਹ, ਤੇ ਅੱਠਾਂ ਬਾਜੀਆਂ 'ਚ ਮੋਟਰਸਾਈਕਲ ਦੇਣੇ ਆ। ਤੇ ਆ ਪਹਿਲੀ ਬਾਜੀ ਅੱਜ ਆਪਣੇ ਪਿੰਡੋਂ ਸਟਾਰਟ ਆ। ਬਾਈ ਕੁਲਦੀਪ ਸਟਾਰ kabuterbazi ਵਾਲਾ ਵੀ ਆਇਆ ਲਾਈਵ, ਉਹ ਤੇ ਚੱਲੂਗਾ ਗੁਰਦੁਆਰਾ ਸੁੱਖ ਸਾਗਰ ਧਰਮਸ਼ਾਲਾ ਦੇ ਕੋਲੋਂ, ਜਿੱਥੇ ਅੱਗੇ ਛੁੱਟਦੀ ਹੁੰਦੀ ਆ ਆਪਣੀ ਹਰ ਇੱਕ ਸਾਲ ਬਾਜੀ। ਤੇ ਮੈਂ ਕਿਹਾ ਚਲੋ ਵਲੌਗ ਬਣਾ ਲੈਣੇ ਨਾਲੇ ਬਾਜੀ ਦਾ ਨਾਲ, ਤੇ ਬਸ ਆਉਣ ਲੱਗ ਗਏ ਆ, ਉੱਲੇ ਆਲੇ ਮਰਾਉਂਦੇ ਆ, ਫਿਰ ਤੁਹਾਨੂੰ ਆਪਾਂ ਬਣਾਉਂਦੇ ਆ ਵੀਡੀਓ ਤੇ ਸਾਰੀ ਅਪਡੇਟ ਦਵਾਂਗੇ ਅੱਜ ਵਲੌਗ ਦੀ। ਲਓ ਜੀ, ਲੱਗ ਗਏ ਪਾਣੀ ਪੂਣੀ ਦੇਣ, ਤੇ ਆਪਾਂ ਹੁਣ ਦਿਖਾਉਂਦੇ ਆ ਜਾਨਵਰ ਨਾਲ ਦੀ ਨਾਲ। ਬਾਈ ਅਰਸ਼ ਜਗਰਾਉਂ ਹੋਣੀ ਸਾਰੇ ਆ ਗਏ ਆ। ਲਓ ਮਾਰੋ ਨਿਗਾਹ। ਤੇ ਬਾਈ ਸਟਾਰ kabuterbazi ਵਾਲਾ ਕੁਲਦੀਪ ਵੀ ਲਾਈਵ ਤੇ ਆ। ਦੇਖ ਲਓ ਆ ਸਾਰਾ ਪਾਣੀ ਪੂਣੀ ਦੇਈ ਜਾਂਦੇ ਕਬੂਤਰਾਂ ਵਾਲੇ ਹੁਣ, ਤੇ ਪਾਣੀ ਪੂਣੀ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਜਦੋਂ ਉੱਲੇ ਲੱਗਣ ਲੱਗ ਗਏ। ਲਓ ਬਾਈ ਜੂਪਾ ਜਗਰਾਉਂ ਤੇ ਸਾਰਿਆਂ ਦੇ ਇਹਨਾਂ ਦੇ ਆਏ ਹੋਏ ਆ, ਦੇਖ ਲਓ। ਬਾਕੀ ਆਪਾਂ ਨਾਲ ਦੀਆਂ ਹੁਣ ਮੋਹਰਾਂ ਲਾਉਂਦੇ ਆ ਤੇ ਓਲੇ ਮਰਾਉਂਦੇ ਆ ਫਿਰ। ਲਓ ਲੱਗ ਗਏ ਓਲੇ ਵੱਜਣ ਜੀ। ਚੱਕੋ ਜੀ, ਤਿੰਨ ਕਬੂਤਰ ਛੁੱਟ ਗਏ ਆ ਜੀ। ਤੇ ਲਓ ਜੀ, ਪਹਿ ਤਿੰਨ ਕਬੂਤਰਾਂ ਨੂੰ ਓਲੇ ਲੱਗ ਗਏ ਆ, ਤੇ ਬਸ ਹੁਣ ਤਿਆਰੀ ਆ, ਪਾਣੀ ਪੂਣੀ ਦੇਈ ਜਾਂਦੇ ਆ, ਤੇ ਆਵੇ ਹੁਣ ਛੱਡਦੇ ਆ ਆਪਾਂ।
ਇਹ ਕਿਸਮਤੀ ਵੀ ਲੈ ਕੇ
ਆ ਲਓ ਜੀ, ਛੇਵਾਂ ਕਬੂਤਰ ਆ। ਚੱਲ ਬਾਈ, ਸੱਤਵਾਂ।
ਚੜਾ ਦੇ ਚੜਾ ਦੇ ਚੜਾ ਦੇ ਬਾਈ, ਨਾਲ ਹੀ ਨਾਲ ਹੀ ਨਾਲ ਹੀ ਚੜਾ ਦੇ ਉਹਦੇ।
ਲਓ ਜੀ, ਕੋਕਰ ਰੰਮੇ। ਲਓ
ਦੀਪਾ ਰੰਮੀ ਲੈ ਦੇ ਦੀਪ ਤੇਰੇ ਨਾਲ ਦੀ ਆ।
ਲਓ ਜੀ, ਲਓ ਜੀ, ਕਾਲੀ ਰੋਜੀ ਆ ਗਈ।
ਕੀ ਨਾ ਬਾਈ? ਅਮਰ ਡੱਲਾ। ਜੱਗਾ ਰੁੰਮੀ ਬਾਈ, ਨਾ ਬੋਲੀ ਯਾਰ ਨਾਲ ਅਮਰਤ ਡੱਲਾ, ਮਨਦੀਪ ਖਾੜਾ,
ਰੋਜੀ। ਲਓ ਜੀ,
ਬਾਂਸਾ ਬਾਂਸਾ ਖਾੜਾ,
ਲਓ ਜੀ,
ਬਿੱਲਾ ਖਾੜਾ, ਨੀਲਾ ਖਾੜਾ, ਉਹਦਾ ਕੈਨੇਡਾ,
ਲਓ ਜੀ, ਲਾਗੇ ਉਹਲੇ ਲੱਗਣ, ਮਾਰ ਲਓ ਨਿਗਾਹ, ਤੇ ਥੋੜੀ ਆਵਾਜ਼ ਦੀ ਉਵੇਂ ਪ੍ਰੋਬਲਮ ਆ, ਦੇਖੋ।
ਕਨਾਲਪੁਰਾ,
ਲਓ ਜੀ, ਲਓ ਜੀ, ਚੜਾਈ ਜਾਂਦੇ ਆ ਤੇ ਬਾਕੀ ਹੁਣ ਆਪਾਂ ਨਾਲ ਦੀ ਨਾਲ ਲਾਈਵ ਚੱਲਦਾ ਵਾ ਸਾਰਾ, ਉਹ ਤੇ ਦਿਖਾਵਾਂਗੇ, ਸਾਰੀ ਅਪਡੇਟ ਦਵਾਂਗੇ ਸਾਰਾ ਦਿਨ।
ਕਾਲਾ ਜਗਰਾਉਂ, ਉਹ ਹੋਰ ਆ ਰੰਗ, ਉਹਨਾਂ ਨੇ ਐਂਟਰੀ ਦੇ ਦਿੱਤੀ ਕਿਸੇ ਨੂੰ। ਮੁੰਡੇਰ ਕੋਠੇ ਰੜਾ।
ਲਓ ਜੀ,
ਕੀ ਨਾਮ ਬਈ?
ਰਾਜੂ ਸੋਢੀ।
ਰਾਜੂ ਸਵੱਦੀ, ਕੁਦਰਤ ਕਮਾਲਪੁਰਾ,
ਜੋਤੀ ਬਾਰ ਦੇ ਕੇ।
ਹੈ
ਜੋਤੀ ਬਾਰ ਦੇ ਕੇ।
ਜੋਤੀ ਬਾਰ ਦੇ ਕੇ,
ਆ ਜਸ਼ਨ ਬਾਰ ਦੇ
ਮਣੀ ਬਾਰ ਦੇ ਕੇ,
ਜਸ਼ਨ ਬਾਰ ਦੇ ਕੇ।
ਜਸ਼ਨ ਬਾਰ ਦੇ ਕੇ, ਮਣੀ ਕਮਾਲਪੁਰਾ,
ਰਾਜ ਖਾੜਾ ਆ, ਫੌਜੀ ਖਾੜਾ, ਫੌਜੀ ਖਾੜਾ,
ਆਕਾਸ਼ ਰੁੰਮੀ, ਫੌਜੀ ਅਖਾੜਾ, ਕਾਕਾ ਕਮਾਲਪੁਰਾ, ਫੌਜੀ ਕਮਾਲਪੁਰਾ, ਬਿੰਦਰ ਸਵੱਦੀ, ਸੁਖਜੋਤ ਕਮਾਲਪੁਰਾ, ਗੱਬਾ ਕੋਠੇ ਵਾਲਾ, ਹੈਪੀ ਜਗਰਾਉਂ,
ਆ ਫੌਜੀ ਕਮਾਲਪੁਰਾ ਵੀਰੇ।
ਲਓ ਜੀ, ਓਲੇ ਲੱਗੀ ਜਾਂਦੇ ਆ ਹੁਣ
ਗੜਮਨ ਖਾੜਾ,
ਤੇ ਆਪਾਂ ਨਾਲ ਦੀ ਨਾਲ
ਦੀਪਾ ਕੋਠੇ ਵਾਲਾ, ਕੋਈ ਨਾ ਛੱਡ ਦੇ। ਪ੍ਰਦੀਪ ਰੁੰਮੀ, ਸੰਤ ਰੁੰਮੀ, ਕੀ ਨਾਮ ਹੈ? ਨਾ ਬੋਲੀ ਨਿਰਾਲਮ ਜਗਰਾਉਂ, ਰਵੀ ਕਮਾਲਪੁਰਾ,
ਐਵੇਂ ਦੱਸ।
ਜੋਤ ਕਮਾਲਪੁਰਾ, ਲਾਗੀ ਬਾਈ ਤੇ ਨੂਰ ਖਾੜਾ, ਨੂਰ ਅਖਾੜਾ,
ਆ ਰਾਈਮਨ ਕੋਠੇ ਵਾਲਾ ਜਾਂਦਾ ਸੀ ਇੱਧਰ, ਪਾਣੀ ਕੱਢੀ ਜਾਂਦਾ।
ਕੋਠੇ ਵਾਲਾ, ਹੂੰ ਗੁਰਜੀਤ ਅਖਾੜਾ, ਬਾਲੀ ਜਗਰਾਉਂ।
ਦੇ ਦੋ, ਦੇ ਦੋ, ਦੇ ਦੋ ਬਈ। ਲਓ ਜੀ, ਟਾਈਮ ਹੋ ਗਿਆ ਸਾਢੇ ਚਾਰ, ਪੌਣੇ ਪੰਜ ਦਾ ਟਾਈਮ ਹੋ ਗਿਆ ਤੇ ਅਠਤਾਲੀ ਕਬੂਤਰ ਰਹਿ ਗਏ ਸਤਾਨਵੇਂ ਕਬੂਤਰਾਂ 'ਚ। ਤੇ ਹੁਣ ਬਾਕੀ ਵੀਹਾਂ ਬਾਈਆਂ ਕਬੂਤਰਾਂ ਦੇ ਫੇਰ ਟਾਈਮ ਲੱਗਿਆ ਵੇ। ਕਬੂਤਰ ਹੁਣ ਨੀਵੇਂ ਆਏ ਹੋਏ ਆ ਤੇ ਮੈਂ ਕਿਹਾ ਤੁਹਾਨੂੰ ਦਿਖਾਉਂਦੇ ਆ, ਨਾਲੇ ਆਪਾਂ ਤੁਹਾਨੂੰ ਲਾਈਵ ਕੋਲੇ ਚੱਲ ਕੇ ਦਿਖਾਉਂਦੇ ਆ ਉੱਥੇ। ਤੇ ਆਇਓ, ਕੁਛ ਕਬੂਤਰ ਉੱਚੇ ਫਿਰਦੇ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਆਪਾਂ ਕੋਠੀ ਤੇ ਚੜ੍ਹਦੇ ਆ। ਲਓ ਜੀ, ਆ ਨੀਵੇਂ ਆ ਗਏ ਕਬੂਤਰ, ਹੁਣ ਤੁਹਾਨੂੰ ਦਿਖਾਉਂਦੇ ਆ ਆਪਾਂ। ਲਓ ਆ ਪੱਟੀ ਕਮਾਲਪੁਰਾ ਬਾਜੀ, ਆ ਪਾਣੀ ਆਪਣਾ ਮਾਰੋ ਨੇ
ਕਿੰਨਾ ਟਾਈਮ ਹੋਇਆ ਦੇਖੀ?
ਸਾਢੇ ਪੰਜ। ਲਓ ਜੀ, ਆ ਫਿਰਦੇ ਆ ਕਬੂਤਰ ਤੇ ਬਾਕੀ ਜਿਹੜਾ ਹੁਣ ਨੀਵੇਂ ਆਏ ਆਪਾਂ ਨੂੰ ਸਾਰੇ ਦਿਖਾਉਂਦੇ ਆ। ਆ ਗਏ ਨੀਵੇਂ ਜੀ, ਆ ਫਿਰਦੇ ਆ ਸਾਰੇ ਕਬੂਤਰ। ਲਓ ਕਰਾਓ ਚੈੱਕ, ਹੁਣ ਕਰਨਗੇ ਚੈੱਕ ਜੀ।
ਬਹੁਤ ਟਾਈਮ ਪਿਆ। ਬੋਲੋਗਾ ਖਾੜੇ ਵਾਲਾ ਦਾ ਕਿਸੇ ਦਾ ਸਹੀ ਆ ਕਾਲੀ ਜੀ ਫੱਟੀ ਵਾਲੀ। ਓਏ ਆ ਫਿਰਦੀ ਆ ਕਾਲੀ ਜੀ ਫੱਟੀ ਵਾਲੀ, ਦੇਖ ਲਓ।
ਲਓ ਜੀ, ਆ ਫਿਰਦੇ ਕਬੂਤਰ ਤੁਹਾਡੇ ਨਿਗਾਹ ਸਾਹਮਣੇ।
ਇਹ ਬਿੱਲੋ ਦੇਖ ਇੱਧਰ ਹੀ ਗਿਆ ਜੀ।
ਤੇ ਆ ਆਪਣਾ ਪਿੰਡ ਦਾ ਵਿਊ ਦੇਖ ਲਓ, ਸਾਰਾ ਪਿੰਡ ਇੱਧਰ ਨੂੰ ਤੇ ਸਾਰੇ ਪਾਸੇ ਨੂੰ ਇੱਧਰ ਆਪਾਂ ਦਿਖਾਉਂਦੇ ਆ। ਕਬੂਤਰ ਆ ਫਿਰਦੇ ਨੀਵੇਂ ਕਾ। ਲਓ ਜੀ,
ਉਹ ਨਹੀਂ ਬਹਿੰਦੇ ਨਹੀਂ ਕਿਹੜਾ ਬਾਈ, ਬਾਸ ਖਰਾਬ ਵਿੱਚ ਹੈ ਨਹੀਂ ਗਏ ਇੱਕ ਦੋ ਕਬੂਤਰ।
ਲਓ ਜੀ, ਹੁਣ ਬਾਰਾਂ ਕਬੂਤਰ ਹੀ ਪਾਸ ਹੋਏ ਆ ਤੇ ਆਪਾਂ ਹੁਣ ਦਿਖਾਉਂਦੇ ਆ ਮਾਹੌਲ ਵੇਖ ਲਓ ਸਾਰਾ। ਲਓ ਜੀ, ਖੜੇ ਆ ਸਾਰੇ ਆਪਦੇ ਆਪਦੇ ਕਬੂਤਰ ਚੈੱਕ ਕਰਾ ਕੇ, ਪਾਣੀ ਧਾਣੀ ਪੂਰਾ ਚੱਲ ਰਿਹਾ ਵਾ। ਤੇ ਆ ਸਾਰੇ ਪਾਸੇ ਆਸੇ ਤੁਹਾਨੂੰ ਦਿਖਾਉਂਦੇ ਆ ਨਾਲੇ, ਤੇ ਕਬੂਤਰ ਵੀ ਹੁਣ ਨੀਵੇਂ ਆਏ ਹੋਏ ਆ। ਲਓ ਮਾਰੋ ਨਿਗਾਹ। ਤੇ ਇੱਧਰ ਆਪਣੀ ਟੈਂਕੀ ਆ ਪਿੰਡ ਦੀ ਆ, ਇੱਧਰ ਗੁਰਦੁਆਰਾ। ਤੇ ਆ ਆਪਣੇ ਪਿੰਡ ਦੇ kabuterbazi ਦੇ ਘਰੇ ਆਪਾਂ ਖੜੇ ਆ, ਭਾਨਾ ਭੰਮੀਪੁਰਾ ਉਹਦੇ ਘਰੇ ਖੜੇ ਆ। ਲਓ ਪੂਰਾ ਰੰਗ ਵੱਜੇ ਹੋਏ ਆ। ਤੇ ਬਾਕੀ ਆਪਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਦਿੰਨੇ ਆ। ਆ ਲਾਈਵ ਵੀ ਚੱਲਦਾ ਵਾ ਸਟਾਰ kabuterbazi ਚੈਨਲ ਤੇ। ਲਓ ਜੀ, ਦੇਖੋ ਆ ਗਏ ਕਬੂਤਰ ਆਵੇ ਸਾਰੇ। ਲਓ ਆ ਆ ਗਏ ਕਬੂਤਰ ਸਾਰੇ, ਆ ਸਾਰੇ ਕਬੂਤਰ ਨੀਵੇਂ ਆ ਚੱਲੇ ਹੁਣ। ਲਓ ਜੀ, ਆ ਫਿਰਦੇ ਆ ਕਬੂਤਰ, ਮਾਰ ਲਓ ਨਿਗਾਹ, ਦੋ ਆ ਜਾਂਦੇ ਆ। ਤੇ ਬਾਕੀ ਆਪਾਂ ਨਾਲ ਦੀ ਨਾਲ ਅਪਡੇਟ ਦਿੰਦੇ ਆ। ਬਾਰਾਂ ਕਬੂਤਰ ਰਹਿ ਗਏ ਆ ਹੁਣ। ਉਹ ਜੀ ਨੌ ਕਬੂਤਰ ਹੀ ਸ਼ਾਮਲ ਹੋਏ ਆ ਪਿੰਡ ਭੰਮੀਪੁਰਾ। ਮੋਟਰਸਾਈਕਲ ਵਾਲੀ ਬਾਜੀ ਆ, ਮੋਟਰਸਾਈਕਲ, ਫਰਿੱਜ, ਵਾਸ਼ਿੰਗ ਮਸ਼ੀਨ। ਤੇ ਆਪਾਂ ਤੁਹਾਨੂੰ ਕਬੂਤਰਾਂ ਤੇ ਵੀ ਨਿਗਾਹ ਮਰਾ ਦਿੰਦੇ ਆ। ਲਓ ਜੀ, ਸਾਢੇ ਸੱਤ ਦਾ ਟਾਈਮ ਕਰਾਤਾ, ਨਵਾਂ ਕਬੂਤਰਾਂ 'ਚ ਵੰਡੀ ਗਈ ਤੇ ਮੋਟਰਸਾਈਕਲ ਤੇ ਉੱਡਦੇ ਆ ਕਬੂਤਰ ਹੁਣ ਸਾਢੇ ਸੱਤ ਵਜੇ ਤਾਈਂ ਉੱਡਣਗੇ। ਲਓ ਤੇ ਕਬੂਤਰ ਵੀ ਤੁਹਾਨੂੰ ਆਪਾਂ ਨਿਗਾਹ ਮਰਾ ਦਿੰਦੇ ਆ, ਪੂਰਾ ਮਾਹੌਲ ਬਣਿਆ ਪਿਆ ਦੇਖੋ। ਤੇ ਆ ਚੁੱਪ, ਉਹ ਗੱਲ ਸੁਣ ਲਓ ਬਈ ਓਏ।
ਓਰੇ ਆਇਆ, ਗੱਲ ਸੁਣ ਲੈ, ਗੱਲ ਓਏ ਗੱਲ ਸੁਣ ਲੈ ਬਾਈ।
ਕੇ ਪੰਜ ਰਹਿ ਗਏ, ਛੇ ਰਹਿ ਗਏ, ਉਹ ਆਦਾ ਮੋਟਰਸਾਈਕਲ ਵੰਡ ਲਿਓ।
ਵਾਹ,
ਫਿਰ ਗੱਲ ਸਹੀ ਆ ਫਿਰ।
ਗੱਲ ਖਤਮ ਹੋ ਜਾ, ਹੋ ਗਈ, ਹੋ ਗਈ। ਲਓ ਜੀ, ਚਾਰ ਪੰਜ ਕਬੂਤਰ ਹੀ ਪਾਸ ਹੋਏ ਆ ਹੁਣ। ਤੇ ਆਹ ਦੇਖੋ ਮੇਲਾ ਲੱਗਿਆ ਹੋਇਆ, ਗੱਡੀਆਂ ਗੁੱਡੀਆਂ ਖੜੀਆਂ ਵਾ। ਤੇ ਤੁਹਾਨੂੰ ਕਬੂਤਰ ਵੀ ਦਿਖਾਉਂਦੇ ਆ ਫਿਰਦੇ ਇੱਧਰ, ਆਹ ਫਿਰਦੇ ਦੇਖ ਲਓ ਕਬੂਤਰ ਆਉਂਦੇ। ਤੇ ਪੰਜ ਕਬੂਤਰ ਸਹੀ ਹੋਏ ਆ ਹੁਣ, ਮੋਟਰਸਾਈਕਲ ਤੇ ਉੱਡਦੇ ਆ ਇਹ। ਤੇ ਬਾਕੀ ਆਪਾਂ ਨਾਲ ਦੀ ਨਾਲ ਅਪਡੇਟ ਦੇਵਾਂਗੇ ਸਾਰੀ, ਮਾਰ ਲਓ ਨਿਗਾਹ।
ਲਓ ਜੀ, ਨਾਮ ਮੰਨਣ ਲੱਗੇ ਆ ਨਾਲ ਦੀ ਨਾਲ। ਲਓ ਜੀ, ਕਬੂਤਰ ਵੀ ਤੁਹਾਨੂੰ ਦਿਖਾਉਂਦੇ ਆ। ਆਹ ਵਲੌਗਰ ਆ ਗਿਆ ਇੱਕ ਆਈਫੋਨ। ਅਮਰਤ ਕਿਵੇਂ ਆ? ਦੋ ਕਬੂਤਰ ਰਹਿ ਗਏ ਜੀ ਮੋਟਰਸਾਈਕਲ ਨੂੰ। ਸਤਾਨਵੇਂ ਕਬੂਤਰਾਂ ਚੋਂ ਪਿੰਡ ਭੰਮੀਪੁਰਾ ਦੀ ਕਬੂਤਰਬਾਜੀ ਤੇ ਦੋ ਕਬੂਤਰ ਆ ਗਿਆ। ਆ ਫਿਰਦਾ ਡੱਲੇ ਵਾਲਿਆਂ ਦਾ, ਆ ਫਿਰਦਾ। ਦੋ ਕਬੂਤਰ ਰਹਿ ਗਏ ਆ ਤੇ ਬਹੁਤ ਟੌਪ ਦੀ ਬਾਜੀ ਹੋਈ। ਤੇ ਹਾਂ, ਦੋ ਕਬੂਤਰ ਰਹਿ ਗਏ, ਕੱਲਾ ਫਿਰਦਾ ਸੱਤ ਦੇ ਟਾਈਮ ਨੂੰ। ਲਓ, ਪੂਰਾ ਮਨੋਰੰਜਨ ਹੋਇਆ ਪਿਆ ਵਾ, ਰੌਣਕ ਮੇਲਾ ਦੇਖੋ ਜੀ ਡੱਲੇ ਵਾਲਿਆਂ ਦਾ ਪੂਰਾ ਰੌਣਕ ਮੇਲਾ ਹੋਇਆ ਪਿਆ। ਦੋ ਕਬੂਤਰ ਰਹਿ ਗਏ ਮੋਟਰਸਾਈਕਲ ਵਾਲੀ ਬਾਜੀ ਨੂੰ, ਸਤਾਨਵੇਂ ਕਬੂਤਰ ਛੁੱਟੇ ਸੀ।
ਬਾਈ ਤੀਜਾ ਨਾਮ ਕਿਹਦਾ ਬਣਿਆ?
ਨੀਲੇ ਦਾ ਕੱਲਾ ਰਹਿ ਗਿਆ ਜੀ। ਆਹ ਨੀਲਾ ਖਾੜਾ, ਨੀਲਾ ਖਾੜਾ ਕੱਲਾ ਰਹਿ ਗਿਆ ਨੀਲੇ ਦਾ। ਲਓ ਜੀ, ਪੂਰਾ ਰੰਗ ਬੰਨੇ ਗਏ, ਕੱਲਾ ਰਹਿ ਗਿਆ ਨੀਲਾ ਖਾੜਾ। ਬਹੁਤ ਸੋਹਣੀ ਬਾਜੀ ਹੋਈ ਟੌਪ ਦੀ, ਕੱਲਾ ਫਿਰਦਾ। ਹਾਂ, ਨੀਲਾ ਖਾੜਾ ਕੱਲਾ, ਪੂਰਾ ਰੰਗ ਵੱਜੇ ਗਏ। ਲੱਗੀਆਂ ਢਾਂਗੀਆਂ ਬੜਕਣ। ਅਸੀਂ ਤਾਂ ਤੁਹਾਨੂੰ ਦਿਖਾਉਂਦੇ ਆ ਜਾਨਵਰ ਆਇਆ ਜਦੋਂ ਬੰਦੇ ਥੱਲੇ ਕਰਦੇ। ਹਾਂ, ਨਹੀਂ ਨਹੀਂ ਕਰਾਤਾ ਅੱਜ ਨੀਲੇ ਨੇ ਮੋਟਰਸਾਈਕਲ। ਹਾਂ, ਜਾਊ ਬਾਂਸੇ ਦੇ ਪਿੰਡ ਨੂੰ ਅੱਜ, ਖਾੜੇ ਨੂੰ ਜਾਊ ਅੱਜ ਮੋਟਰਸਾਈਕਲ। ਹਾਂ, ਪੂਰਾ ਕੰਮ ਮਗਿਆ ਹੋਇਆ ਵਾ ਪੂਰਾ, ਦੇਖੋ ਰੌਣਕ ਮੇਲਾ। ਹਾਂ, ਢਾਂਗੇ ਚੜੀ ਆ ਬਬਰੀ, ਮੋਟਰਸਾਈਕਲ ਜਿੱਤ ਕੇ ਆ ਬੈਠੀ ਆ, ਦੇਖੋ ਕੱਲੀ ਰਹੀ ਆ ਪਿੰਡ ਭੰਮੀਪੁਰਾ ਢਾਂਗੇ ਤੇ ਚੜੀ ਆ। ਲਓ ਜੀ ਦੇਖੋ, ਤੂੰ ਦੇਖੋ ਨੀਲੇ। ਆ ਤੁਸੀਂ ਪਾਸੇ ਹੋ ਜਾਓ ਯਾਰ। ਲਓ ਜੀ,
ਕੋਈ ਨਹੀਂ, ਆ ਜਾ ਲੈ ਆ, ਕਿਤੇ ਨਹੀਂ ਜਾਂਦੀ ਯਾਰ।
ਲਓ ਜੀ ਦੇਖੋ, ਓਏ ਹੋ ਬਹੁਤ ਜ਼ੋਰ ਲੱਗਿਆ ਕਬੂਤਰੀ ਦਾ, ਦੇਖੋ ਜੀ। ਘੁਮਾਲਾ ਨੀਲੇ।
ਕਮਾਲਾ ਕਬੂਤਰੀ ਦੀ ਬਾਈ ਮੋਟਰਸਾਈਕਲ ਜਿੱਤੂ ਜਿਹੜੀ। ਲਓ ਜੀ,
ਲਿਆ ਹੁਣ ਅਸੀਂ ਤਾਂ ਮੋਟਰਸਾਈਕਲ ਦੇਣਾ।
ਆਹ ਕਬੂਤਰੀ ਆਈ ਮੋਟਰਸਾਈਕਲ ਜੇਤੂ
ਸ਼ਾਹ ਕੀ ਆ ਤੈਨੂੰ ਮੈਂ ਕੀ ਕਮੰਡਲੀ ਆ, ਬਾਲਡੀ ਆ, ਬਾਲਡੀ।
ਕਮੰਡਲੀ ਆ ਖੱਟੀ ਕਾਲੀ ਦੀ। ਲਓ ਜੀ, ਨੀਲੇ ਖਾੜੇ ਨੇ ਪਹਿਲਾ ਨੰਬਰ ਅੱਜ ਇਕੱਲਾ ਰਹਿ ਗਿਆ ਬਾਈ, ਪੂਤੀ ਸਿੱਧਵਾਂ ਨੇ ਸਾਂਭਿਆ ਸੀ ਸੀਡੀ ਡੀਲਕਸ ਮੋਟਰਸਾਈਕਲ। ਲਾ
ਚਲੋ।
ਲਓ ਜੀ, ਹਰਮਨ ਖਾੜਾ, ਨੀਲਾ ਖਾੜਾ ਬਹੁਤ। ਲਓ ਜੀ,
ਮਾਰਦੇ ਸੈਲਫ।
ਨਹੀਂ ਨਹੀਂ, ਕੋਈ ਨਾ ਕੋਈ ਨਾ ਭਾਈ ਯਾਰ, ਇੱਕ ਨੰਬਰ। ਲਓ ਜੀ, ਸਿਟੀ ਡੀਲਕਸ ਮੋਟਰਸਾਈਕਲ ਨੀਲਾ ਖਾੜਾ ਪਹਿਲਾ ਕੱਲੀ ਰਹੀ ਢਾਂਗੇ ਚੜ ਕੇ ਜੀ।